ਹੇਠਾਂ ਆ। ਉਹਦੇ ਤਹਿਤ ਅੱਜ ਤਰਨਤਾਰਨ ਦੀ ਸੰਗਤ ਵੱਲੋਂ ਜੋ ਵੀ ਵੱਧ ਤੋਂ ਵੱਧ ਯੋਗਦਾਨ ਪਾਇਆ ਜਾ ਰਿਹਾ, ਉੱਥੇ ਪਿੰਡਾਂ ਲਈ, ਉੱਥੇ ਮਾਸੂਮ ਬੱਚਿਆਂ ਲਈ ਦਵਾਈਆਂ ਦੇ ਤੌਰ ਤੇ, ਰਾਸ਼ਨ ਦੇ ਤੌਰ ਤੇ, ਜਿਹੜੇ ਵਿਚਾਰੇ ਬੇਜ਼ਬਾਨ ਨੇ ਉਹਨਾਂ ਦੀ ਕੋਈ ਜਿਹੜੇ ਮਾਲ ਡੰਗਰ ਆ ਉਹਨਾਂ ਲਈ ਕੋਈ ਫੀਡ ਲਈ, ਉਹਨਾਂ ਲਈ ਕੋਈ ਪੱਠਿਆਂ ਲਈ ਜਾਂ ਹੋਰ ਵੀ ਜਿਹੜੀ ਸਮੱਗਰੀ ਆ, ਪਾਣੀ ਜਿਹੜਾ ਆ ਉਹ ਬੋਤਲਾਂ ਰਾਹੀਂ, ਦਵਾਈਆਂ, ਮੱਛਰ ਲਈ ਮੱਛਰਦਾਨੀਆਂ ਲੈ ਕੇ ਜਾ ਰਹੇ ਆ। ਸੋ ਇਸ ਕਰਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਉੱਥੇ ਹੁੰਮ ਹੁਮਾ ਕੇ ਤਰਨਤਾਰਨ ਦੀ ਸੰਗਤ ਉੱਥੋਂ ਦੀ ਸੇਵਾ ਲਈ ਚੱਲੀ।
ਅੱਜ ਸਾਡੇ ਤਰਨਤਾਰਨ ਹਲਕੇ ਤੋਂ ਹਰਮੀਤ ਸਿੰਘ ਸੰਧੂ ਜੀ ਉਹ ਸਾਰਾ ਕਾਫਲਾ ਲੈ ਕੇ ਇੱਥੋਂ ਹੜ੍ਹ ਦੀ ਜਿਹੜੀ ਮਾਰ ਦੇ ਪਿੰਡ ਡੁੱਬਣ ਡਏ ਸਾਡੇ ਪਾਣੀਆਂ ਦੇ ਨਾਲ, ਉਹਨਾਂ ਵਾਸਤੇ ਕੁਛ ਚੌਕਰ ਆ ਟਰਾਲੀਆਂ ਦੇ ਵਿੱਚ, ਕੁਛ ਕਿੱਟਾਂ ਆ, ਕਾਫੀ ਇਸ ਤਰ੍ਹਾਂ ਰਲਾ ਕੇ ਅਸੀਂ ਹਰਮੀਤ ਸਿੰਘ ਦੀ ਅਗਵਾਈ ਦੇ ਹੇਠ ਉੱਥੇ ਲੈ ਕੇ ਉਹਨਾਂ ਦਾ ਪਹੁੰਚਣ ਲੱਗੇ ਹਾਂ, ਜੋ ਕਿ ਪਾਣੀ ਨੇ ਬਹੁਤ ਜ਼ਿਆਦਾ ਮਾਰ ਮਾਰੀ ਆ, ਜ਼ਿਮੀਂਦਾਰਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਉਹਨਾਂ ਦੇ ਲਈ ਹਰਮੀਤ ਸਿੰਘ ਸੰਧੂ ਜੀ ਇਹਨੂੰ ਇਕੱਠ ਨੂੰ ਸਾਰੇ ਨੂੰ ਉੱਥੇ ਲੈ ਕੇ ਪਹੁੰਚੇ।